ਕੀ ਕਰਾਇਆ ਦਾ ਵੀ ਕੰਨ ਕਾਲੋਂ ਨੇ ਦਿੱਤੀਆਂ, ਦੋ ਦੋ ਚੀਖਾਂ ਬੜੀਆਂ ਮੇਰੀਆਂ ਉਹ ਸਾਡੀ।
ਇਸ ਵੇਲੇ ਦੀ ਵੱਡੀ ਖਬਰ ਨਰਾਇਣ ਸਿੰਘ ਚੌੜਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਨਰਾਇਣ ਸਿੰਘ ਚੌੜਾ ਉਹੀ ਸ਼ਖਸ ਹੈ ਜਿਸ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਹਿਰਾਸਤ ਦੇ ਵਿੱਚ ਸੀ ਤੇ ਅੱਜ ਉਸ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ। ਭਾਰੀ ਸੁਰੱਖਿਆ ਦੇ ਹੇਠ ਉਸ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਪੇਸ਼ੀ ਤੋਂ ਬਾਅਦ ਅਦਾਲਤ ਦੇ ਬਾਹਰ ਇੱਕ ਹਾਈਵੋਲਟੇਜ ਡਰਾਮਾ ਵੀ ਦੇਖਣ ਨੂੰ ਮਿਲਿਆ, ਜਿਸ ਸਮੇਂ ਪੁਲਿਸ ਪ੍ਰਸ਼ਾਸਨ ਨਰਾਇਣ ਸਿੰਘ ਚੌੜਾ ਨੂੰ ਅਦਾਲਤ ਦੇ ਅੰਦਰ ਲੈ ਕੇ ਪਹੁੰਚਿਆ ਤਾਂ ਅਦਾਲਤ ਦੇ ਬਾਹਰ ਇੱਕ ਮਹਿਲਾ ਦੇ ਵੱਲੋਂ ਸਿਰ ਦੇ ਉੱਤੇ ਬਰਫੀ ਦਾ ਡੱਬਾ ਰੱਖ ਕੇ ਇੱਕ ਹਾਈਵੋਲਟੇਜ ਡਰਾਮਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਨਰਾਇਣ ਸਿੰਘ ਚੌੜਾ ਦੇ ਸਮਰਥਨ ਦੇ ਵਿੱਚ ਆਈ ਸੀ ਇਹ ਔਰਤ ਅਤੇ ਨਰਾਇਣ ਸਿੰਘ ਚੌੜਾ ਨੂੰ ਬਰਫੀ ਖਵਾਉਣ ਦਾ ਦਾਅਵਾ ਕਰ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਤੇ ਵਕੀਲਾਂ ਦੀ ਜਥੇ ਦੇ ਵੱਲੋਂ ਇਸ ਔਰਤ ਨੂੰ ਜਿਹੜਾ ਹੈ ਜਗ੍ਹਾ ਤੋਂ ਸਾਈਡ ਕੀਤਾ ਗਿਆ ਤੇ ਉੱਥੇ ਹੀ ਅਦਾਲਤ ਦੇ ਵੱਲੋਂ ਨਰਾਇਣ ਸਿੰਘ ਚੌੜਾ ਨੂੰ 3 ਦਿਨਾਂ ਪੁਲਿਸ ਹਿਰਾਸਤ ਦੇ ਵਿੱਚ ਰਿਮਾਂਡ ਦੇ ਦਿੱਤੀ ਗਈ ਹੈ। ਤਾਂ ਦੱਸ ਦਈਏ, ਉੱਥੇ ਜਾਣਕਾਰੀ ਯੋਗ ਹੈ ਕਿ ਪੁਲਿਸ ਦੇ ਵੱਲੋਂ ਨਰਾਇਣ ਸਿੰਘ ਚੌੜਾ ਦਾ 7 ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ, ਪਰ ਅਦਾਲਤ ਦੇ ਵੱਲੋਂ ਮਹਿਜ਼ 3 ਦਿਨ ਦਾ ਰਿਮਾਂਡ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਦਿੱਤਾ ਗਿਆ ਹੈ ਤੇ ਉਸ ਦੇ ਦਰਮਿਆਨ ਇਸ ਚੰਦ ਮਿੰਟਾਂ ਦੀ ਪੇਸ਼ੀ ਦੇ ਦੌਰਾਨ ਅਦਾਲਤ ਦੇ ਬਾਹਰ ਹਾਈਵੋਲਟੇਜ ਡਰਾਮਾ ਵੀ ਦੇਖਣ ਨੂੰ ਮਿਲਿਆ। ਮਹਿਲਾ ਦੇ ਵੱਲੋਂ ਸਿਰ ਦੇ ਉੱਤੇ ਬਰਫੀ ਦਾ ਡੱਬਾ ਰੱਖ ਕੇ ਨਰਾਇਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। ਮਹਿਲਾ ਦਾ ਦਾਅਵਾ ਹੈ ਕਿ ਉਹ ਨਰਾਇਣ ਸਿੰਘ ਚੌੜਾ ਦਾ ਸਾਥ ਦੇਣ ਦੇ ਲਈ ਪਹੁੰਚੀ ਹੈ ਤੇ ਉਸ ਤੋਂ ਬਾਅਦ ਉਸਨੇ ਦਾਅਵਾ ਕੀਤਾ ਹੈ ਕਿ ਉਹ ਨਰਾਇਣ ਸਿੰਘ ਚੌੜਾ ਨੂੰ ਬਰਫੀ ਖਵਾਏਗੀ, ਜੋ ਕੱਲ ਉਸ ਦੇ ਵੱਲੋਂ ਕੰਮ ਕੀਤਾ ਗਿਆ। ਇੱਥੇ ਇਹ ਵੀ ਦੱਸਣਾ ਖਾਸ ਹੋ ਜਾਂਦਾ ਹੈ ਕਿ ਨਰਾਇਣ ਸਿੰਘ ਚੌੜਾ ਉਹੀ ਸ਼ਖਸ ਹੈ ਜਿਸ ਦੇ ਵੱਲੋਂ ਕੱਲ ਸੁਖਬੀਰ ਸਿੰਘ ਬਾਦਲ, ਜੋ ਕਿ ਤਨਖਾਹ ਭੁਗਤ ਰਹੇ ਨੇ, ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਪਹਿਰੇਦਾਰ ਦੇ ਰੂਪ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਸੀ, ਉਸ ਸਮੇਂ ਇਹਨਾਂ ਦੇ ਵੱਲੋਂ ਗੋਲੀ ਚਲਾਈ ਗਈ ਤੇ ਗਨੀਮਤ ਰਹੀ ਕਿ ਇਸ ਹਮਲੇ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਉਸ ਤੋਂ ਬਾਅਦ ਪੁਲਿਸ ਨੇ ਨਰਾਇਣ ਸਿੰਘ ਚੌੜਾ ਨੂੰ ਹਿਰਾਸਤ 'ਚ ਲਿਆ ਤੇ ਉਸ ਤੋਂ ਬਾਅਦ ਅੱਜ ਉਸ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ 3 ਦਿਨਾਂ ਦਾ ਰਿਮਾਂਡ ਦੇ ਦਿੱਤਾ ਹੈ ਤੇ ਉੱਥੇ ਮਹਿਲਾ ਦੇ ਵੱਲੋਂ ਅਦਾਲਤ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ, ਇੱਕ ਹਾਈਵੋਲਟੇਜ ਡਰਾਮਾ ਕੀਤਾ ਗਿਆ ਹੈ। ਸੋ ਮਹਿਲਾ ਦਾ ਕਹਿਣਾ ਹੈ, ਮਹਿਲਾ ਦਾ ਇਸ ਤੋਂ ਇਲਾਵਾ ਅਕਾਲੀ ਦਲ ਦੀ ਲੀਡਰਸ਼ਿਪ ਦੇ ਉੱਤੇ ਵੀ ਕਈ ਗੰਭੀਰ ਇਲਜ਼ਾਮ ਲਗਾਏ ਨੇ। ਜਾਣਕਾਰੀ ਮੁਤਾਬਕ ਕਿ ਮਹਿਲਾ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਯਾਨੀ ਕਿ ਜਿਹੜੇ ਮਾਨ ਦਲ ਹੈ, ਉਸ ਦੇ ਨਾਲ ਇਸ ਦੇ ਪਤੀ ਦੇ ਸੰਬੰਧ ਨੇ। ਸੋ ਚੋਣਾਂ ਵੀ ਲੜ ਚੁੱਕੇ ਨੇ ਅੰਮ੍ਰਿਤਸਰ ਤੋਂ, ਤਾਂ ਇਹ ਜਿਹੜਾ ਹੈ ਤੇ ਚੌੜਾ ਦਾ ਸਮਰਥਨ ਕਰਨ ਦੇ ਲਈ ਇਹ ਪਹੁੰਚੀ ਸੀ ਤੇ ਉਸ ਤੋਂ ਬਾਅਦ ਇਸ ਦੇ ਵੱਲੋਂ ਹਾਈਵੋਲਟੇਜ ਡਰਾਮਾ ਜਿਹੜਾ ਹੈ ਉਹ ਅਦਾਲਤ ਦੇ ਬਾਹਰ ਕੀਤਾ ਗਿਆ, ਜਿਸ ਸਮੇਂ ਨਰਾਇਣ ਸਿੰਘ ਚੌੜਾ ਨੂੰ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਸੀ।
ਸੋ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 3 ਦਿਨਾਂ ਦੇ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ ਨਰਾਇਣ ਸਿੰਘ ਚੌੜਾ ਨੂੰ। ਸੋ ਪੁਲਿਸ ਦੇ ਵੱਲੋਂ 7 ਦਿਨਾਂ ਦੇ ਰਿਮਾਂਡ ਦੀ ਮੰਗ ਕੀਤੀ ਗਈ ਸੀ, ਪਰ ਅਦਾਲਤ ਦੇ ਵੱਲੋਂ 3 ਦਿਨਾਂ ਦਾ ਰਿਮਾਂਡ ਜਿਹੜਾ ਹੈ ਉਹ ਦਿੱਤਾ ਗਿਆ ਹੈ। ਇਸ ਖਬਰ ਬਾਬਤ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਅੰਮ੍ਰਿਤਸਰ ਤੋਂ ਮੇਰੇ ਸਹਿਯੋਗੀ ਲਲਿਤ ਸ਼ਰਮਾ। ਲਲਿਤ, ਅੱਜ ਪੁਲਿਸ ਨੇ ਪੇਸ਼ ਕੀਤਾ ਹੈ, ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ?
ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਇਸ ਵਕਤ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕੱਲ ਜਿਹੜਾ ਬਜ਼ੁਰਗ ਸੀਗਾ, ਜੋ ਆਤੰਕਵਾਦੀ ਸੀਗਾ ਨਰਾਇਣ ਸਿੰਘ ਚੌੜਾ ਨੂੰ ਅੱਜ ਮਾਨਯੋਗ ਅਦਾਲਤ ਤੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਪੇਸ਼ ਕੀਤਾ ਜਾਂਦਾ ਤੇ ਅੰਮ੍ਰਿਤਸਰ ਪੁਲਿਸ ਨੇ ਪਹਿਲੇ 7 ਦਿਨ ਦਾ ਰਿਮਾਂਡ ਮਿਲਿਆ ਸੀਗਾ ਮਾਨਯੋਗ ਜੱਜ ਸਾਹਿਬ ਦੇ ਵੱਲੋਂ, ਪਰ ਤੁਹਾਨੂੰ ਦੱਸਦੇ ਕਿ ਨਰਾਇਣ ਸਿੰਘ ਚੌੜੇ ਦਾ ਅੰਮ੍ਰਿਤਸਰ ਪੁਲਿਸ ਨੂੰ 3 ਦਿਨ ਦਾ ਰਿਮਾਂਡ ਜਿਹੜਾ ਉਹ ਮਿਲ ਚੁੱਕਾ ਹੋਇਆ ਵਾ। ਫਿਲਹਾਲ ਤੁਹਾਨੂੰ ਦੱਸਦੇ ਕੱਲ ਸਿੰਘ ਚੌੜਾ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਜਿਹੜੀ ਗੋਲੀ ਚਲਾਈ ਜਾਂਦੀ ਹੈਗੀ ਹੈ, ਜਿਸ ਤੋਂ ਬਾਅਦ ਅੰਮ੍ਰਿਤਸਰ ਪੁਲਿਸ ਨੇ ਉਸ ਵਕਤ ਹੀ ਨਰਾਇਣ ਸਿੰਘ ਚੌੜਾ ਨੂੰ ਹਿਰਾਸਤ ਤੇ ਲੈ ਲਿੱਤਾ ਸੀਗਾ ਤੇ ਅੱਜ ਤਕਰੀਬਨ 4:30 ਵਜੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਮਾਨਯੋਗ ਅਦਾਲਤ ਤੇ ਅੱਜ ਪੇਸ਼ ਕੀਤਾ ਜਾਂਦਾ ਹੈਗਾ ਤੇ ਵੱਡੀ ਜਿਹੜੀ ਹੈਗੀ ਆ ਅੰਮ੍ਰਿਤਸਰ ਪੁਲਿਸ ਨੂੰ ਇਸ ਵਕਤ ਜਿਹੜੀ ਹੈ 3 ਦਿਨ ਦਾ ਨਰਾਇਣ ਸਿੰਘ ਚੌੜੇ ਦਾ ਉਹ ਰਿਮਾਂਡ ਹੈ ਉਹ ਮਿਲ ਚੁੱਕਾ ਸੀਗਾ, ਮਿਲ ਚੁੱਕਾ ਹੋਇਆ ਵਾ। ਪਰ ਦੱਸਦੇ ਕਿ 7 ਦਿਨ ਦਾ ਰਿਮਾਂਡ ਜਿਹੜਾ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਜਿਹੜਾ ਮੰਗਿਆ ਜਾਂਦਾ। ਹੁਣ ਅਸੀਂ ਕਹਿ ਸਕਦੇ 3 ਦਿਨ ਲਗਾਤਾਰ ਨਰਾਇਣ ਸਿੰਘ ਚੌੜਾ ਤੋਂ ਲਗਾਤਾਰ ਪੁੱਛ ਪੜਤਾਲ ਕੀਤੀ ਜਾਵੇਗੀ ਤੇ ਕਿਤੇ ਨਾ ਕਿਤੇ ਕਿਉਂਕਿ ਲਗਾਤਾਰ ਕਿਉਂਕਿ ਜਿਹੜੇ ਪਹਿਲੇ ਵੀ ਜਿਹੜੇ ਕਈ ਅਪਰਾਧਿਕ ਮਾਮਲੇ ਜਿਹੜੇ ਸੀਗੇ ਉਹ ਦਰਜ ਹੈਗੇ ਆ ਨਰਾਇਣ ਸਿੰਘ ਚੌੜਾ ਦੇ ਖਿਲਾਫ ਤੇ ਹੁਣ ਹੀ ਜਿਹੜਾ ਸਮਾਂ ਪਹਿਲਾਂ ਜਿਹੜਾ ਬੇਲ ਤੇ ਨਰਾਇਣ ਸਿੰਘ ਚੌੜਾ ਉਹ ਬਾਹਰ ਆਂਦਾ ਹੈਗਾ ਤੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਬੱਬਰ ਖਾਲਸਾ ਗਰੁੱਪ ਦੇ ਨਾਲ ਵੀ ਕਿਤੇ ਨਾ ਕਿਤੇ ਸੰਬੰਧ ਦੱਸੇ ਜਾ ਰਹੇ ਆ ਨਰਾਇਣ ਸਿੰਘ ਚੌੜਾ ਦੇ ਨਾਲ ਤੇ ਕੀ ਮਨਸ਼ਾ ਸੀਗੀ, ਕਿਸ ਦੇ ਕਹਿਣ ਤੇ ਕੀਤਾ ਸੀਗਾ, ਇਹ ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਲਗਾਤਾਰ ਹੁਣ ਪਿਛਲੇ ਪੂਰੇ 3 ਦਿਨ ਤੱਕ ਨਰਾਇਣ ਸਿੰਘ ਚੌੜਾ ਤੋਂ ਜਿਹੜੀ ਆ ਪੁੱਛ ਪੜਤਾਲ ਕੀਤੀ ਜਾਵੇਗੀ ਤੇ ਕਹਿ ਸਕਦੇ ਕਿ ਵੱਡੇ ਜਿਹੜੇ ਆ ਉਹ ਖੁਲਾਸੇ ਹੋ ਸਕਦੇ ਹੈਗੇ ਆ। ਫਿਲਹਾਲ ਪਰ ਹੁਣ 8 ਦਸੰਬਰ ਨੂੰ ਫਿਰ ਤੋਂ ਨਰਾਇਣ ਸਿੰਘ ਚੌੜਾ ਨੂੰ ਅੰਮ੍ਰਿਤਸਰ ਅਦਾਲਤ, ਮਾਨਯੋਗ ਅਦਾਲਤ ਤੇ ਪੇਸ਼ ਕੀਤਾ ਜਾਵੇਗਾ ਅੰਮ੍ਰਿਤਸਰ ਪੁਲਿਸ ਦੇ ਵੱਲੋਂ, ਕਿਉਂਕਿ ਹੁਣ 3 ਦਿਨ ਲਗਾਤਾਰ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਨਰਾਇਣ ਸਿੰਘ ਚੌੜਾ ਤੋਂ ਜਿਹੜੀ ਆ ਪੁੱਛ ਪੜਤਾਲ ਕੀਤੀ ਜਾਵੇਗੀ। ਇਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਕੱਲ ਵੀ ਨਰਾਇਣ ਸਿੰਘ ਚੌੜਾ ਕਿਸ ਤਰ੍ਹਾਂ ਆਂਦਾ ਵਾ ਤੇ ਆਪਣੀ ਪਿਸਤਲ ਨਾਲ ਜਿਹੜੀ ਆ ਫਾਇਰ ਕਰਦਾ ਹੈਗਾ ਤੇ ਪਰ ਉਸ ਦੌਰਾਨ ਜਿਹੜੇ ਸੁਰੱਖਿਆ ਕਰਮੀ ਹੁੰਦੇ ਆ ਜੋ ਸੁਖਬੀਰ ਸਿੰਘ ਬਾਦਲ ਨਾਲ ਖੜੇ ਹੁੰਦੇ ਆ ਜਾਂ ਐਸਜੀਪੀਸੀ ਦੇ ਜਿਹੜੀ ਟਾਸਕ ਫੋਰਸ ਹੁੰਦੀ ਹੈ।
ਜੀ ਲਲਿਤ, ਇਸ ਦੇ ਬਾਬਤ ਕੋਈ ਜਾਣਕਾਰੀ ਮਿਲੀ ਹੈ ਕਿ ਨਰਾਇਣ ਸਿੰਘ ਚੌੜਾ ਦੇ ਵੱਲੋਂ ਅਦਾਲਤ 'ਚ ਆਪਣਾ ਵੀ ਕੋਈ ਪੱਖ ਰੱਖਿਆ ਗਿਆ?
ਜੀ ਬਿਲਕੁਲ, ਕਿਤੇ ਨਾ ਕਿਤੇ ਨਰਾਇਣ ਸਿੰਘ ਚੌੜਾ ਦੇ ਜਿਹੜੇ ਵਕੀਲ
ਜੀ
ਤੁਹਾਨੂੰ ਦੱਸਦੇ ਕਿ ਜਦੋਂ ਵੀ ਕੋਈ ਵੀ ਹੁੰਦਾ ਵਾ, ਹਮਲਾਵਰ ਹੁੰਦਾ ਜਾਂ ਕੋਈ ਵੀ ਆਰੋਪੀ ਹੁੰਦਾ ਜਿਸ ਨੂੰ ਪੁਲਿਸ ਨੇ ਹਿਰਾਸਤ ਤੇ ਲਿੱਤਾ ਹੁੰਦਾ ਤੇ ਉਸ ਨੂੰ ਮਾਨਯੋਗ ਅਦਾਲਤ ਤੇ 24 ਘੰਟੇ ਅੰਦਰ ਪੇਸ਼ ਜਿਹੜਾ ਉਹ ਕਰਨਾ ਹੁੰਦਾ ਹੈਗਾ। ਤੇ ਚੱਲਦਾ ਸੀ ਤਕਰੀਬਨ 9:30 ਦਾ ਮਾਮਲਾ ਸੀਗਾ, 11 ਵਜੇ ਤੱਕ ਜਿਹੜੀ ਅੰਮ੍ਰਿਤਸਰ ਪੁਲਿਸ ਵੱਲੋਂ ਮਾਮਲਾ ਦਰਜ ਕਰ ਦਿੱਤਾ ਜਾਂਦਾ ਹੈਗਾ ਤੇ ਅੱਜ ਕਿਤੇ ਨਾ ਕਿਤੇ 12 ਵਜੇ ਤੋਂ ਪਹਿਲਾਂ ਪਹਿਲਾਂ ਨਰਾਇਣ ਸਿੰਘ ਚੌੜਾ ਨੂੰ ਮਾਨਯੋਗ ਅਦਾਲਤ ਤੇ ਜਿਹੜਾ ਪੇਸ਼ ਕੀਤਾ ਜਾਣਾ ਚਾਹੀਦਾ ਸੀਗਾ, ਪਰ ਉਸ ਦੌਰਾਨ ਤੁਹਾਨੂੰ ਦੱਸਦੇ ਕਿ 4 ਵਜੇ, 4:30 ਵਜੇ ਲਗਭਗ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਜਿਹੜੇ ਮਾਨਯੋਗ ਜੱਜ ਸਾਹਿਬ ਸੀਗੇ ਉਹਨਾਂ ਨੇ ਜ਼ਰੂਰ ਪੁਲਿਸ ਨੂੰ ਜਿਹੜੀ ਹੈ ਝਾੜ ਲਗਾਈ ਹੈਗੀ ਹੈ। ਪਰ ਤੁਹਾਨੂੰ ਦੱਸਦੇ ਕਿ ਜਿਹੜਾ ਸਰਕਾਰੀ ਵਕੀਲ ਸੀਗੇ ਉਹਨਾਂ ਨੇ ਇਹ ਪੱਖ ਰੱਖਿਆ ਹੈਗਾ ਕਿ ਪੁੱਛ ਪੜਤਾਲ ਕਰਨੀ ਹੈਗੀ, ਕਿਉਂਕਿ ਮੌਕੇ ਤੇ ਹੀ ਜਿਹੜਾ ਹਥਿਆਰ ਸੀਗਾ, ਜਿਸ ਹਥਿਆਰ ਨਾਲ ਗੋਲੀ ਚਲਾਈ ਸੀਗੀ, ਉਹ ਨਰਾਇਣ ਸਿੰਘ ਚੌੜਾ ਜਿਹੜਾ ਬਰਾਮਦ ਹੁੰਦਾ ਹੈਗਾ ਉਹ ਨਜਾਇਜ਼ ਹਥਿਆਰ ਸੀਗਾ, 8.8 mm ਪਿਸਟਲ ਜਿਹੜਾ ਹਥਿਆਰ ਸੀਗਾ। ਤੇ ਹੁਣ ਕਿਤੇ ਨਾ ਕਿਤੇ ਇਹੀ ਪੱਖ ਰੱਖਿਆ ਗਿਆ ਸਰਕਾਰੀ ਵਕੀਲ ਦੇ ਵੱਲੋਂ ਕਿ ਪੁਲਿਸ ਨੇ ਜਿਹੜੀ ਹੈ ਤਿੰਨ ਲਗਾਤਾਰ ਪੁੱਛ ਪੜਤਾਲ ਕਰਨੀ ਹੈਗੀ, ਕੀ ਮਨਸ਼ਾ ਸੀ, ਕੀ ਮਕਸਦ ਸੀ। ਤੇ ਪਰ ਹੁਣ ਤੁਹਾਨੂੰ ਵੱਡੀ ਗੱਲ ਦੱਸ ਦਈਏ ਕਿ 3 ਦਿਨ ਦਾ ਜਿਹੜਾ ਉਹ ਰਿਮਾਂਡ ਜਿਹੜਾ ਉਹ ਅੰਮ੍ਰਿਤਸਰ ਪੁਲਿਸ ਨੂੰ ਮਿਲ ਚੁੱਕਾ ਹੋਇਆ ਵਾ। ਪਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇੱਕ ਹੋਰ ਸੀਸੀਟੀਵੀ ਵੀਡੀਓ ਵੀ ਜਿਹੜੀ ਹੈ ਵਾਇਰਲ ਹੋ ਰਹੀ, ਜਿਹਦੇ ਵਿੱਚ ਐਸਪੀ ਹਰਪਾਲ ਸਿੰਘ, ਜਿਹਨਾਂ ਦੀ ਡਿਊਟੀ ਲੱਗੀ ਸੀਗੀ ਪੂਰੀ ਦਰਬਾਰ ਸਾਹਿਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਸੁਰੱਖਿਆ ਨੂੰ ਲੈ ਕੇ, ਤੇ ਉਹ 3 ਦਸੰਬਰ ਦੀ ਜਿਹੜੀ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਵਿੱਚ, ਜਿਹਦੇ ਵਿੱਚ ਐਸਪੀ ਹਰਪਾਲ ਸਿੰਘ ਨਰਾਇਣ ਸਿੰਘ ਚੌੜਾ ਦੇ ਨਾਲ ਜਿਹੜਾ ਹੱਥ ਮਿਲਾਉਂਦੇ ਹੋਏ ਨਜ਼ਰ ਆਉਂਦੇ ਹੈਗੇ। ਤਾਂ ਕਿਤੇ ਨਾ ਕਿਤੇ ਸਵਾਲ ਕਾਫੀ ਵੱਡੇ ਖੜੇ ਹੋ ਰਹੇ ਨੇ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਦੇ ਉੱਤੇ। ਪਰ ਅੱਜ ਨਰਾਇਣ ਸਿੰਘ ਚੌੜਾ ਨੂੰ ਮਾਨਯੋਗ ਅਦਾਲਤ ਤੇ ਪੇਸ਼ ਕੀਤਾ ਜਾਂਦਾ ਹੈ ਤੇ 3 ਦਿਨ ਦਾ ਅੰਮ੍ਰਿਤਸਰ ਪੁਲਿਸ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਨਰਾਇਣ ਸਿੰਘ ਚੌੜੇ ਦਾ ਉਹ ਰਿਮਾਂਡ ਮਿਲ ਚੁੱਕਾ ਹੋਇਆ ਵਾ ਜੀ। ਹੁਣ 8 ਦਸੰਬਰ ਨੂੰ ਫੇਰ ਤੋਂ ਨਰਾਇਣ ਸਿੰਘ
ਜੀ ਲਲਿਤ, ਜਿਹੜੀ ਮਹਿਲਾ ਦੇ ਵੱਲੋਂ ਬਾਹਰ ਪ੍ਰਦਰਸ਼ਨ ਕੀਤਾ ਗਿਆ, ਡੱਬਾ ਲੈ ਕੇ ਪਹੁੰਚੀ ਸੀ ਬਰਫੀ ਦਾ, ਉਸ ਮਹਿਲਾ ਬਾਰੇ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ? ਕਿਉਂਕਿ ਕਿਤੇ ਨਾ ਕਿਤੇ ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ, ਮਹਿਲਾ ਦਾ ਬਿਆਨ ਸੁਣੀਏ ਤਾਂ ਖੁਦ ਜ਼ਿਕਰ ਕਰਦੀ ਹੈ ਕਿ ਮੇਰੇ ਪਤੀ ਮਾਨ ਦਲ ਨਾਲ ਜੁੜੇ ਹੋਏ ਨੇ, ਸਿਮਰਨਜੀਤ ਸਿੰਘ ਮਾਨ ਵਾਲੇ ਧੜੇ ਦੇ ਨਾਲ, ਤੇ ਅਸੀਂ ਚੋਣਾਂ ਵੀ ਲੜੀਆਂ।
ਆ ਬਿਲਕੁਲ, ਤੁਹਾਨੂੰ ਦੱਸ ਕਿ ਉਹ ਜਿਹੜੀ ਮਹਿਲਾ ਸੀਗੀ ਉਹ ਅੰਮ੍ਰਿਤਸਰ ਦੇ ਜੁਝਾਰ ਐਵਨਿਊ ਦੀ ਰਹਿਣ ਵਾਲੀ ਸੀਗੀ ਤੇ ਉਹ ਕਿਤੇ ਨਾ ਕਿਤੇ ਵੇਖ ਸਕਦੇ ਲਗਾਤਾਰ ਜਦੋਂ ਨਰਾਇਣ ਸਿੰਘ ਚੌੜਾ ਨੂੰ ਮਾਨਯੋਗ ਅਦਾਲਤ ਤੇ ਪੇਸ਼ ਕੀਤਾ ਜਾਂਦਾ ਹੈ, ਉਸੇ ਦੌਰਾਨ ਅੰਦਰ ਅਦਾਲਤ ਤੋਂ ਹੀ ਜਿਹੜੀ ਉਹ ਮਹਿਲਾ ਬਾਹਰ ਆਂਦੀ ਆ, ਮਿਠਾਈ ਦਾ ਡੱਬਾ ਲੈ ਕੇ, ਗੱਚਕ ਲੈ ਕੇ ਆਂਦੀ ਹੈਗੀ ਤੇ ਉਸ ਨੂੰ ਇਹੀ ਕਹਿੰਦਾ ਕਿ ਮੈਂ ਨਰਾਇਣ ਸਿੰਘ ਚੌੜਾ ਦੇ ਵਾਸਤੇ ਜਿਹੜੀ ਹੈ ਇਹ ਡੱਬਾ ਲੈ ਕੇ ਆਈ ਹੈਗੀ ਆ। ਪਰ ਇੱਕ ਗੱਲ ਵੱਡੀ ਜ਼ਰੂਰ ਕਹੀ ਹੈ ਕਿ ਨਰਾਇਣ ਸਿੰਘ ਚੌੜਾ ਦੇ ਹੱਕ ਤੇ ਉਹ ਜਿਹੜੀ ਮਹਿਲਾ ਜ਼ਰੂਰ ਆਂਦੀ ਹੈਗੀ। ਉਸਨੇ ਸਾਫ਼-ਸਾਫ਼ ਕਿਹਾ ਸੀਗਾ ਕਿ ਨਰਾਇਣ ਸਿੰਘ ਚੌੜਾ ਦੇ ਨਾਲ ਜਿਹੜੀ ਆ ਇਨਸਾਫ ਨਹੀਂ ਹੋ ਰਿਹਾ। ਪਰ ਬਾਕੀ ਦੂਜੇ ਪਾਸੇ ਅਕਾਲੀ ਦਲ ਨੂੰ ਜ਼ਰੂਰ ਉਸ ਮਹਿਲਾ ਵੱਲੋਂ ਜਿਹੜਾ ਘੇਰਿਆ ਜਾਂਦਾ ਤੇ ਕਾਫੀ ਜਿਹੜੇ ਵੱਡੇ ਵੱਡੇ ਲੀਡਰਾਂ ਦੇ ਖਿਲਾਫ ਵੱਡੇ ਵੱਡੇ ਜਿਹੜੇ ਉਸਨੇ ਆਰੋਪ ਲਗਾਏ ਹੈਗੇ ਉਸ ਮਹਿਲਾ ਦੇ ਵੱਲੋਂ। ਪਰ ਜਿਹੜੀ ਉਹ ਬੀਬੀ ਸੀਗੀ ਉਹ ਕਿਤੇ ਨਾ ਕਿਤੇ ਇਹੀ ਕਹੀ ਜਾ ਰਹੀ ਹੈ ਕਿ ਉਸਦੇ ਪਤੀ ਦੇ ਵੱਲੋਂ ਚੋਣਾਂ ਵੀ ਜਿਹੜੇ ਲੜੀਆਂ ਜਾਂਦੀ ਹੈਗੀਆਂ ਤੇ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਉਹ ਮੂੰਹ ਮਿੱਠਾ ਕਰਵਾਉਣ ਦੇ ਲਈ ਪਹੁੰਚਦੀ ਹੈਗੀ ਹੈ। ਫਿਲਹਾਲ ਇਹ ਵੀ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ ਕਿ ਪੁਲਿਸ ਦੇ ਵੱਲੋਂ ਉਸ ਮਹਿਲਾ ਤੋਂ ਵੀ ਜਿਹੜੀ ਹੁਣ ਲਗਾਤਾਰ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਪਰ ਸਵਾਲ ਫਿਰ ਤੋਂ ਹੀ ਖੜਾ ਹੁੰਦਾ ਹੈ ਕਿਸ ਤਰ੍ਹਾਂ, ਕਿਉਂਕਿ ਇੰਨੀ ਜ਼ਿਆਦਾ ਟਾਈਟ ਸਿਕਿਉਰਿਟੀ ਸੀਗੀ, ਕਿਸ ਤਰ੍ਹਾਂ ਮਹਿਲਾ ਜਿਹੜੀ ਹੈਗੀ ਹੈ ਐਂਟਰ ਹੁੰਦੀ ਹੈ, ਦਾਖਲ ਹੁੰਦੀ ਹੈ। ਤੇ ਫਿਲਹਾਲ ਜੋ ਮਿਠਾਈ ਦਾ ਡੱਬਾ ਸੀਗਾ ਪੁਲਿਸ ਵੱਲੋਂ ਉਸ ਮਿਠਾਈ ਦੇ ਡੱਬੇ ਦੇ ਵਿੱਚ ਜਿਹੜੀ ਕਿਸੇ ਤਰ੍ਹਾਂ ਦੀ ਕੋਈ ਚੈਕਿੰਗ ਨਹੀਂ ਕੀਤੀ ਜਾ ਸਕਦੀ। ਫਿਰ ਤੋਂ ਅਸੀਂ ਕਹਿ ਸਕਦੇ ਕਿ ਇੱਕ ਵੱਡਾ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਸਿਕਿਉਰਿਟੀ ਲੈਪਸ ਹੈ, ਉਹ ਮਹਿਲਾ ਉੱਥੇ ਆਂਦੀ ਹੈਗੀ ਹੈ ਤੇ ਲਗਾਤਾਰ ਉਸ ਹਾਊਸ ਦੇ ਨਰਾਇਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਜਿਹੜੀ ਆ ਖੜੇ ਹੋ ਕੇ ਜਿਹੜੇ ਵੱਡੇ ਵੱਡੇ ਦਾਅਵੇ ਕਰਦੀ ਹੈ। ਤੇ ਉਸਨੇ ਇਹੀ ਕਿਹਾ ਕਿ ਮੈਂ ਨਰਾਇਣ ਸਿੰਘ ਚੌੜਾ ਨੂੰ ਕਿਤੇ ਨਾ ਕਿਤੇ ਮਿਠਾਈ ਖਿਲਾਉਣ ਆਈ ਆ, ਮੂੰਹ ਮਿੱਠਾ ਕਰਵਾਉਣ ਆਈ ਹੈਗੀ ਹੈ। ਤੇ ਉਸਦੇ ਪਤੀ ਨੇ ਇਹੀ ਕਿਹਾ ਕਿ ਉਸਦੇ ਪਤੀ ਦੇ ਵੱਲੋਂ ਵੀ ਜਿਹੜੀਆਂ ਚੋਣਾਂ ਲੜੀਆਂ ਜਾਂਦੀਆਂ, ਤੇ ਫਿਲਹਾਲ ਉਸਨੇ ਕਿਹਾ ਕਿ ਨਰਾਇਣ ਸਿੰਘ ਚੌੜਾ ਦੇ ਖਿਲਾਫ ਜਿਹੜੀ ਆ ਉਹ ਇਨਸਾਫ ਨਹੀਂ ਹੋ ਰਿਹਾ। ਤੇ ਹੁਣ ਲਗਾਤਾਰ ਉਸ ਬੀਬੀ ਤੋਂ ਵੀ ਜਿਹੜੀ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਲਗਾਤਾਰ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਤੇ ਉਹ ਅੰਮ੍ਰਿਤਸਰ ਦੀ ਜੁਝਾਰ ਐਵਨਿਊ ਦੀ ਰਹਿਣ ਵਾਲੀ ਜਿਹੜੀ ਉਹ ਮਹਿਲਾ ਦੱਸੀ ਜਾ ਰਹੀ ਹੈ ਜੀ।
ਲਲਿਤ, ਇੱਕ ਇਹ ਵੀ ਗੱਲ ਦੀ ਜਾਣਕਾਰੀ ਦਿਓ ਕਿ ਮਹਿਲਾ ਦਾ ਕੋਈ ਰੰਜਿਸ਼ ਵੀ ਚੱਲ ਰਹੀ ਹੈ ਬਾਦਲ ਪਰਿਵਾਰ ਦੇ ਨਾਲ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਨਾਲ? ਕਿਉਂਕਿ ਜਿਸ ਤਰੀਕੇ ਦੇ ਨਾਲ ਮਹਿਲਾ ਨੇ ਬਿਆਨ ਦਿੱਤੇ ਨੇ ਤਾਂ ਕਿਤੇ ਨਾ ਕਿਤੇ ਜਿਹੜੇ ਇਲਜ਼ਾਮ ਉਹਨੇ ਬਿਕਰਮ ਮਜੀਠੀਆ ਤੇ ਲਾਏ ਨੇ, ਹਰਸਿਮਰਤ ਕੌਰ ਬਾਦਲ ਤੇ ਲਾਏ ਨੇ, ਸੁਖਬੀਰ ਸਿੰਘ ਬਾਦਲ ਤੇ ਲਾਏ ਨੇ, ਸੋ ਇਹ ਵੀ ਲੱਗ ਰਿਹਾ ਹੈ ਕਿ ਕੋਈ ਆਪਸੀ ਰੰਜਿਸ਼ ਹੈ, ਪਰ ਉਹ ਇਸ ਕਰਕੇ ਸਮਰਥਨ ਜਿਹੜਾ ਚੌੜੇ ਦਾ ਕਰ ਰਹੀ ਹੈ।
ਆ ਬਿਲਕੁਲ, ਤੁਹਾਨੂੰ ਦੱਸਦੇ ਕਿ ਜਦੋਂ 10 ਸਾਲ ਅਕਾਲੀ ਦਲ ਦੀ ਸਰਕਾਰ ਰਹੀ ਸੀਗੀ ਤਾਂ ਕਿਤੇ ਨਾ ਕਿਤੇ ਲਗਾਤਾਰ ਜੋ ਗਿਆਨੀ ਰਘੁਬੀਰ ਸਿੰਘ ਜੀ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜਾ, ਉਹਨਾਂ ਨੇ ਸਾਫ਼-ਸਾਫ਼ ਕਿਹਾ ਸੀਗਾ, ਤੁਸੀਂ ਆਪਣੀ ਜਦੋਂ ਤੁਹਾਡੀ ਸਰਕਾਰ ਸੀਗੀ 10 ਸਾਲ, ਤਾਂ ਤੁਸੀਂ ਕਿਤੇ ਨਾ ਕਿਤੇ ਜਿਹੜੇ ਸਿੱਖਾਂ ਦੇ ਕਤਲ ਹੋਏ ਸੀਗੇ ਪੁਲਿਸ ਦੇ ਵੱਲੋਂ, ਤੇ ਤੁਸੀਂ ਪੁਲਿਸ ਨੂੰ ਜਿਹੜੀ ਆ ਪ੍ਰਮੋਸ਼ਨਾਂ ਦਿੱਤੀਆਂ ਸੀਗੀਆਂ, ਤਰੱਕੀਆਂ ਦਿੱਤੀਆਂ ਸੀਗੀਆਂ। ਸੋ ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀ ਆ ਕਾਫੀ ਨਾਰਾਜ਼ਗੀ ਸੀ ਅਕਾਲੀ ਦਲ ਦੇ ਸਰਕਾਰ ਦੇ ਨਾਲ, ਕਿਉਂਕਿ ਉਸ ਦੌਰਾਨ ਜਿਹੜੀ ਆ ਬੇਅਦਬੀ ਵੀ ਹੁੰਦੀ ਹੈ। ਤੇ ਜਿਹੜੇ 6 ਸਵਾਲ ਕੀਤੇ ਗਏ ਸੀ ਗਿਆਨੀ ਰਘੁਬੀਰ ਸਿੰਘ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ, ਉਹ 6 ਸਵਾਲ ਦਾ ਜਿਹੜੇ ਜਵਾਬ ਸੀਗੇ ਉਸਨੇ ਸਾਰੇ ਹਾਂਜੀ ਵਿੱਚ ਕਹੇ ਸੀ, ਯਾਨੀ ਕਿ ਉਸਨੇ ਸਾਰੇ ਜਿਹੜੇ 6 ਸਵਾਲ ਕੀਤੇ ਜਾਂਦੇ ਗਿਆਨੀ ਰਘੁਬੀਰ ਸਿੰਘ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ, ਉਹ ਮੰਨ ਲਿੱਤੇ ਜਾਂਦੇ, ਜਿਸ ਤੋਂ ਬਾਅਦ ਲੋਕਾਂ ਤੇ ਕਾਫੀ ਗੁੱਸਾ ਸੀਗਾ, ਕਿਉਂਕਿ ਅਕਾਲੀ ਦਲ ਦੇ ਸਰਕਾਰ ਦੇ ਸਮੇਂ ਬੇਅਦਬੀਆਂ ਹੁੰਦੀਆਂ, ਜੇ ਕਿਤੇ ਨਾ ਕਿਤੇ ਗੋਲਕ ਦੇ ਪੈਸੇ, ਜਿਹੜੇ ਐਸਜੀਪੀਸੀ ਦੇ ਗੋਲਕ ਦੇ ਪੈਸੇ ਹੈਗੇ ਆ, ਉਸ ਤੇ ਵੀ ਜਿਹੜਾ ਬੇਫਜ਼ੂਲ ਖਰਚਾ ਕਰਨ ਦੀ ਜਿਹੜੀ ਗੱਲ ਕੀਤੀ ਜਾਂਦੀ ਹੈ, ਜਿਸ ਕਰਕੇ ਅਸੀਂ ਕਹਿ ਸਕਦੇ ਬੀਬੀ ਜਿਹੜੀ ਸੀਗੀ ਉਹ ਕਿਤੇ ਨਾ ਕਿਤੇ ਨਰਾਇਣ ਸਿੰਘ ਚੌੜਾ ਦੇ ਹੱਕ ਤੇ ਜ਼ਰੂਰ ਖੜੀ ਹੁੰਦੀ ਹੈ, ਪਰ ਅਕਾਲੀ ਦਲ ਦੇ ਵੱਖ-ਵੱਖ ਲੀਡਰਾਂ ਦੇ ਖਿਲਾਫ ਉਸਨੇ ਜ਼ਰੂਰ ਅੱਜ ਜਿਹੜੀ ਹੈ ਉਹ ਭੜਾਸ ਕੱਢੀ ਹੈਗੀ ਆ। ਫਿਲਹਾਲ ਜਿਹੜੀ ਬੀਬੀ ਆ ਅੰਮ੍ਰਿਤਸਰ ਤੇ ਜੁਝਾਰ ਐਵਨਿਊ ਦੀ ਰਹਿਣ ਵਾਲੀ ਹੈਗੀ, ਤੇ ਅੰਮ੍ਰਿਤਸਰ ਪੁਲਿਸ ਨੇ ਜਿਹੜਾ ਉਸਨੂੰ ਕਿਤੇ ਨਾ ਕਿਤੇ ਜ਼ਰੂਰ ਅੰਦਰ ਲੈ ਕੇ ਜਾਂਦੀ ਹੈ ਅਦਾਲਤ। ਤੇ ਹੁਣ ਲਗਾਤਾਰ ਜੋ ਖਬਰ ਮਿਲ ਕੇ ਆ ਰਹੀ ਹੈ ਸਾਹਮਣੇ ਸੂਤਰਾਂ ਤੋਂ ਕਿ ਉਸ ਬੀਬੀ ਤੋਂ ਵੀ ਜਿਹੜੀ ਆ ਉਹ ਪੁੱਛ ਪੜਤਾਲ ਕੀਤੀ ਜਾ ਰਹੀ ਕਿ ਉਸ ਸਭ ਦੇ ਪਿੱਛੇ ਮਨਸ਼ਾ ਕੀ ਸੀ ਉਸ ਬੀਬੀ ਦਾ, ਕਿਉਂ ਜਿਹੜੀ ਆ ਉਹ ਨਰਾਇਣ ਸਿੰਘ ਚੌੜਾ ਦੇ ਹੱਕ ਤੇ ਆਵਾਜ਼ ਉਸਨੇ ਜਿਹੜੀ ਆਪਣੀ ਬੁਲੰਦ ਕੀਤੀ ਹੈ।
ਜੀ ਲਲਿਤ, ਇੱਕ ਗੱਲ ਤੇ ਹੋਰ ਚਾਨਣਾ ਪਾਇਓ, ਅਦਾਲਤ ਦੇ ਵਿੱਚੋਂ ਵੀ ਇਹ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਨਰਾਇਣ ਸਿੰਘ ਚੌੜਾ ਨੇ ਬੇਸ਼ੱਕ ਕੋਈ ਅਪੀਲ ਨਹੀਂ ਕੀਤੀ, ਪਰ ਨਰਾਇਣ ਸਿੰਘ ਚੌੜਾ ਦੇ ਪੁੱਤਰਾਂ ਦੇ ਵੱਲੋਂ ਜ਼ਰੂਰ ਮੰਗ ਕੀਤੀ ਗਈ ਹੈ ਕਿ ਭਾਈ ਗੁਰਸਿੱਖ ਨੇ, ਇਸ ਕਰਕੇ ਇਹਨਾਂ ਨੂੰ ਕਛਹਿਰਾ ਤੇ ਤੌਲੀਆ ਜਿਹੜਾ ਰੋਜ਼ ਨਵਾਂ ਦਿੱਤਾ ਜਾਵੇ, ਜਾਂ ਫਿਰ ਇਸ ਤੋਂ ਇਲਾਵਾ ਹੋਰ ਕੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਕੋਈ ਪੱਖ ਵੀ ਰੱਖਿਆ ਗਿਆ ਨਰਾਇਣ ਸਿੰਘ ਚੌੜਾ ਦੇ ਪਰਿਵਾਰ ਦੇ ਵੱਲੋਂ?
ਆ ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ ਤੁਹਾਨੂੰ ਦੱਸ ਦਈਏ ਕਿ ਜਦੋਂ ਇਸ ਤਰ੍ਹਾਂ ਖਬਰਾਂ ਆਉਂਦੀਆਂ ਸਾਹਮਣੇ ਤੇ ਇੱਕ ਤੁਹਾਨੂੰ ਵੱਡੀ ਗੱਲ ਦੱਸ ਦਈਏ ਕਿ ਜਦੋਂ ਨਰਾਇਣ ਸਿੰਘ ਚੌੜਾ ਜਾਂਦੇ ਨੇ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੇ ਲਈ, ਤੇ ਤਦ ਉਸ ਦੌਰਾਨ ਸਾਰੀ ਜਿਹੜੀ ਮੀਡੀਆ ਉਹ ਲਾਈਵ ਚੱਲ ਰਹੀ ਸੀਗੀ ਤੇ ਕਿਤੇ ਨਾ ਕਿਤੇ ਸਾਰੀ ਉਹ ਮੀਡੀਆ ਦੇ ਵਿੱਚ ਵੀ ਖਬਰਾਂ ਵੀ ਚੱਲ ਰਹੀਆਂ, ਸੀਸੀਟੀਵੀ ਕੈਮਰੇ ਵਿੱਚ ਵੀ ਜਿਹੜਾ ਸਾਫ਼ ਦਿਖ ਰਿਹਾ ਕਿ ਨਰਾਇਣ ਸਿੰਘ ਚੌੜਾ ਦੇ ਵੱਲੋਂ ਜਿਹੜੀ ਆ ਉਹ ਗੋਲੀ ਚਲਾਈ ਜਾਂਦੀ ਹੈਗੀ। ਫਿਲਹਾਲ ਅੰਮ੍ਰਿਤਸਰ ਪੁਲਿਸ ਨੂੰ ਰਿਮਾਂਡ ਤਾਂ ਮਿਲਣਾ ਹੀ ਸੀਗਾ, ਉਹ ਸਭ ਨੂੰ ਪਤਾ ਸੀਗਾ, ਕਿਉਂਕਿ ਸਭ ਕੁਝ ਜਿਹੜਾ ਉਹ ਲਾਈਵ ਚੱਲ ਰਿਹਾ ਸੀਗਾ, ਜਿਸ ਤੋਂ ਬਾਅਦ 3 ਦਿਨ ਦਾ ਰਿਮਾਂਡ ਜ਼ਰੂਰ ਮਿਲਿਆ ਜਾਂਦਾ। ਪਰ ਜੋ ਤੁਸੀਂ ਕਿਹਾ ਕਿ ਜੋ ਅੰਦਰ ਮਾਨਯੋਗ ਅਦਾਲਤ ਵਿੱਚ ਜੋ ਨਰਾਇਣ ਸਿੰਘ ਚੌੜਾ ਦੇ ਵਕੀਲ ਨੇ, ਉਹਨਾਂ ਨੇ ਜ਼ਰੂਰ ਕਿਤੇ ਨਾ ਕਿਤੇ ਜ਼ਰੂਰ ਰੱਖਿਆ ਗਿਆ ਕਿ ਉਹ ਗੁਰਸਿੱਖ ਨੇ, 68 ਸਾਲ ਜਿਨ੍ਹਾਂ ਦੀ ਉਮਰ ਦੱਸੀ ਜਾ ਰਹੀ ਹੈਗੀ ਹੈ, ਤੇ ਕੁਝ ਸ਼ਰਤਾਂ ਰੱਖੀ, ਕਛਹਿਰੇ ਦੇ ਬਦਲੇ ਲੈ ਕੇ ਸ਼ਰਤਾਂ ਰੱਖੀਆਂ ਗਈਆਂ ਸੀਗੀਆਂ। ਪਰ ਵੱਡਾ ਸਵਾਲ ਤੁਹਾਨੂੰ ਦੱਸ ਦਈਏ ਕਿ ਕਿਤੇ ਨਾ ਕਿਤੇ ਗਰਮ ਖਿਆਲੀ ਹੈਗਾ, ਟੈਰਰਿਸਟ ਇਸ ਨੂੰ ਕਿਹਾ ਗਿਆ, ਕਿਉਂਕਿ ਅੰਮ੍ਰਿਤਸਰ ਦੇ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਸਾਫ਼ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਆਤੰਕਵਾਦੀ ਕਿਹਾ ਗਿਆ, ਟੈਰਰਿਸਟ ਕਿਹਾ ਗਿਆ, ਕਿਉਂਕਿ 1984 ਦੇ ਵੇਲੇ ਵੀ ਇਹ ਜਿਹੜਾ ਨਰਾਇਣ ਸਿੰਘ ਚੌੜਾ ਸੀਗਾ ਪਾਕਿਸਤਾਨ ਜਾਂਦਾ, ਉੱਥੋਂ ਹਥਿਆਰ ਲੈ ਕੇ ਆਂਦਾ ਤੇ ਗਰਮ ਖਿਆਲੀ ਹੈਗਾ, ਤੇ ਪਹਿਲੇ ਵੀ ਕਿਤੇ ਨਾ ਕਿਤੇ 20 ਤੋਂ ਵੱਧ ਅਪਰਾਧਿਕ ਮੁਕੱਦਮੇ ਜਿਹੜੇ ਆ ਇਸ ਬਜ਼ੁਰਗ ਜਿਹੜਾ ਵਾ ਨਰਾਇਣ ਸਿੰਘ ਚੌੜਾ ਦੇ ਖਿਲਾਫ ਜਿਹੜੇ ਆ ਉਹ ਦਰਜ ਹੈਗੇ। ਹਾਲਾਂਕਿ ਨਰਾਇਣ ਸਿੰਘ ਚੌੜਾ ਦੇ ਵਕੀਲ ਦੇ ਵੱਲੋਂ ਪੱਖ ਜ਼ਰੂਰ ਰੱਖੇ ਗਏ ਸੀਗੇ, ਪਰ ਕਿਤੇ ਨਾ ਕਿਤੇ ਜਿਹੜੇ ਮਾਨਯੋਗ ਜੱਜ ਸਾਹਿਬ ਸੀਗੇ ਗੁਰਬੀਰ ਸਿੰਘ ਬੈਂਸ ਦੀ ਅਦਾਲਤ ਤੇ ਅੱਜ ਨਰਾਇਣ ਸਿੰਘ ਚੌੜਾ ਨੂੰ ਪੇਸ਼ ਕੀਤਾ ਜਾਂਦਾ ਤੇ ਕੋਈ ਵੀ ਜਿਹੜੀ ਆ ਉਹਨਾਂ ਦੇ ਜੋ ਵੀ ਰੱਖੇ ਗਏ ਸੀ ਪੱਖ, ਉਹ ਕੁਝ ਵੀ ਨਹੀਂ ਸੁਣਿਆ ਮਾਨਯੋਗ ਜੱਜ ਸਾਹਿਬ ਨੇ। ਪਰ ਅੰਮ੍ਰਿਤਸਰ ਪੁਲਿਸ ਨੂੰ 3 ਦਿਨ ਦਾ ਉਹ ਰਿਮਾਂਡ ਉਹ ਜ਼ਰੂਰ ਦੇ ਦਿੱਤਾ ਗਿਆ ਵਾ ਜੱਜ ਸਾਹਿਬ ਗੁਰਬੀਰ ਸਿੰਘ ਬੈਂਸ ਦੇ ਵੱਲੋਂ।
ਜੀ, ਬਹੁਤ ਬਹੁਤ ਧੰਨਵਾਦ ਲਲਿਤ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਮੇਰੇ ਨਾਲ ਅੰਮ੍ਰਿਤਸਰ ਤੋਂ ਮੇਰੇ ਸਹਿਯੋਗੀ ਲਲਿਤ ਸ਼ਰਮਾ, ਜਿਨ੍ਹਾਂ ਨੇ ਇਸ ਪੂਰੇ ਮਾਮਲੇ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਹੈ। ਸੋ ਇੱਕ ਵਾਰੀ ਫਿਰ ਤੋਂ ਇਸ ਪੂਰੇ ਮਾਮਲੇ ਤੇ ਝਾਤ ਮਾਰ ਦਈਏ। ਸੋ ਨਰਾਇਣ ਸਿੰਘ ਚੌੜਾ ਨੂੰ ਅੱਜ ਭਾਰੀ ਸੁਰੱਖਿਆ ਦੇ ਹੇਠ ਅਦਾਲਤ 'ਚ ਪੇਸ਼ ਕੀਤਾ ਗਿਆ। ਨਰਾਇਣ ਸਿੰਘ ਚੌੜਾ ਉਹੀ ਇਨਸਾਨ ਹੈ ਜਿਸ ਦੇ ਵੱਲੋਂ ਕੱਲ ਸੁਖਬੀਰ ਸਿੰਘ ਬਾਦਲ ਜਦੋਂ ਆਪਣੀ ਸੇਵਾ ਨਿਭਾ ਰਹੇ ਸੀ ਪਹਿਰੇਦਾਰ ਦੀ, ਤਾਂ ਉਸ ਸਮੇਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ। ਕੱਲ 9:30 ਕੁ ਮਿੰਟ ਦੇ ਕਰੀਬ ਦਾ ਸਮਾਂ ਹੁੰਦਾ ਹੈ ਜਦੋਂ ਨਰਾਇਣ ਸਿੰਘ ਚੌੜਾ ਆਪਣੀ ਸੈਮੀ ਆਟੋ ਪਿਸਟਲ ਦੇ ਨਾਲ ਗੋਲੀ ਚਲਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਸ ਸਮੇਂ ਸੁਰੱਖਿਆ ਦੇ ਵਿੱਚ ਲੱਗੇ ਇੱਕ ਮੁਲਾਜ਼ਮ ਦੇ ਵੱਲੋਂ ਇਸ ਦਾ ਕਾਬੂ ਕਰ ਲਿਆ ਜਾਂਦਾ ਹੈ, ਪਿਸਤੌਲ ਦਾ ਮੂੰਹ ਮੋੜ ਲਿਆ ਜਾਂਦਾ ਹੈ। ਸੋ ਗਨੀਮਤ ਰਹਿੰਦੀ ਹੈ ਕਿ ਗੋਲੀ ਕਿਸੇ ਦੇ ਨਹੀਂ ਲੱਗਦੀ ਤੇ ਕਿਸੇ ਤਰੀਕੇ ਦਾ ਜਾਨੀ ਨੁਕਸਾਨ ਨਹੀਂ ਹੁੰਦਾ। ਸੋ ਉਸ ਤੋਂ ਬਾਅਦ ਕੱਲ ਤੋਂ ਲਗਾਤਾਰ ਇਹ ਪੁਲਿਸ ਹਿਰਾਸਤ ਦੇ ਵਿੱਚ ਹੈ ਨਰਾਇਣ ਸਿੰਘ ਚੌੜਾ ਤੇ ਅੱਜ ਇਸ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਅੰਮ੍ਰਿਤਸਰ ਦੀ ਮਾਨਯੋਗ ਅਦਾਲਤ ਦੇ ਵੱਲੋਂ ਨਰਾਇਣ ਸਿੰਘ ਚੌੜਾ ਨੂੰ 3 ਦਿਨ ਦੇ ਪੁਲਿਸ ਰਿਮਾਂਡ ਜਿਹੜਾ ਪੁਲਿਸ ਨੂੰ ਦੇ ਦਿੱਤਾ ਗਿਆ। ਸੋ ਹੁਣ 8 ਦਸੰਬਰ ਨੂੰ ਮੁੜ ਤੋਂ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਨਰਾਇਣ ਸਿੰਘ ਚੌੜਾ ਨੂੰ। ਪਰ ਇਸ ਦੀ ਪੇਸ਼ੀ ਦੇ ਦੌਰਾਨ ਇੱਕ ਮਹਿਲਾ ਦੇ ਵੱਲੋਂ ਬਾਹਰ ਹਾਈਵੋਲਟੇਜ ਹੰਗਾਮਾ ਕੀਤਾ ਗਿਆ। ਮਹਿਲਾ ਬਰਫੀ ਦਾ ਡੱਬਾ ਲੈ ਕੇ ਪਹੁੰਚਦੀ ਹੈ ਤੇ ਨਰਾਇਣ ਸਿੰਘ ਚੌੜਾ ਦਾ ਮੂੰਹ ਮਿੱਠਾ ਕਰਾਉਣ ਦੀ ਗੱਲ ਕਰਦੀ ਹੈ ਤੇ ਇਸ ਦੇ ਨਾਲ ਹੀ ਉਸ ਦੇ ਵੱਲੋਂ ਇਹ ਵੀ ਦਾਅਵਾ ਕੀਤਾ ਜਾਂਦਾ ਹੈ ਕਿ ਬਾਦਲ ਪਰਿਵਾਰ ਦੇ ਵੱਲੋਂ ਪੰਜਾਬ ਦਾ ਘਾਣ ਕੀਤਾ ਗਿਆ ਤੇ ਕਈ ਗੰਭੀਰ ਇਲਜ਼ਾਮ ਜਿਵੇਂ ਮੇਰੇ ਸਹਿਯੋਗੀ ਲਲਿਤ ਸ਼ਰਮਾ ਨੇ ਵੀ ਦੱਸਿਆ ਕਿ ਲਗਾਏ ਜਾਂਦੇ ਨੇ ਬਾਦਲ ਪਰਿਵਾਰ ਦੇ ਉੱਤੇ। ਸੋ ਇਸ ਦਰਮਿਆਨ ਫਿਰ ਪੁਲਿਸ ਮੁਲਾਜ਼ਮ ਆ ਕੇ ਇਸ ਮਹਿਲਾ ਨੂੰ ਸਾਈਡ ਕਰਵਾਉਂਦੇ ਨੇ ਤੇ ਹੁਣ ਹਿਰਾਸਤ ਦੇ ਵਿੱਚ ਹੈ ਮਹਿਲਾ ਵੀ, ਤੇ ਮਹਿਲਾ ਦੇ ਨਾਲ ਵੀ ਸਵਾਲ ਜਵਾਬ ਕੀਤੇ ਜਾ ਰਹੇ ਨੇ, ਕਿਉਂਕਿ ਕਰੜੀ ਸੁਰੱਖਿਆ ਦੇ ਵਿੱਚ ਲਿਆਇਆ ਗਿਆ ਸੀ ਨਰਾਇਣ ਸਿੰਘ ਚੌੜਾ ਨੂੰ। ਸੋ ਇਹ ਵੀ ਵੱਡਾ ਸਵਾਲ ਨਿਕਲ ਆਉਂਦਾ ਹੈ ਕਿ ਪੁਲਿਸ ਦਾ ਇੰਨਾ ਤਗੜਾ ਪਹਿਰਾ ਹੋਵੇ ਤੇ ਇੱਕ ਮਹਿਲਾ ਮਠਿਆਈ ਦਾ ਡੱਬਾ ਲੈ ਕੇ ਪਹੁੰਚ ਜਾਏ ਤੇ ਉੱਥੇ ਜਾ ਕੇ ਪ੍ਰਦਰਸ਼ਨ ਵੀ ਕਰ ਲਏ, ਤੇ ਉਸ ਤੋਂ ਬਾਅਦ ਵੀ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਤੇ ਸਵਾਲ ਤਾਂ ਉੱਠਦੇ ਹੀ ਨੇ। ਸੋ ਇਸ ਬਾਬਤ ਜਿਹੜਾ ਹੁਣ ਜਾਣਕਾਰੀ ਦੇ ਰਹੇ ਨੇ ਸੁਖਬੀਰ ਸਿੰਘ ਬਾਦਲ ਦੇ ਪੱਖ ਤੋਂ ਗਏ ਹੋਏ ਵਕੀਲ। ਸੋ ਸੁਣ ਲੈਂਦੇ ਆ ਕਿ ਉਹਨਾਂ ਨੇ ਅਦਾਲਤ ਦੇ ਵਿੱਚ ਹੋਈ ਕਾਰਵਾਈ ਬਾਰੇ ਕੀ ਕੁਝ ਕਿਹਾ ਹੈ।
ਦੇਖੋ, ਪੁਲਿਸ ਨੇ 7 ਦਿਨ ਦਾ ਰਿਮਾਂਡ ਮੰਗਿਆ ਸੀਗਾ। ਪੁਲਿਸ ਨੇ ਇਹ ਗਰਾਊਂਡ ਦਿੱਤੀਆਂ ਸੀ ਰਿਮਾਂਡ ਦੇ ਵਿੱਚ ਕਿ ਇਹਨਾਂ ਦੀ ਇੰਟੈਂਸ਼ਨ ਕੀ ਆ ਔਰ ਇਹਨਾਂ ਦੇ ਜਿਹੜੇ ਹੈਗੇ ਆ ਮਤਲਬ ਸਾਜ਼ਿਸ਼ ਵਿੱਚ ਕੌਣ ਕੌਣ ਸ਼ਾਮਲ ਨੇ, ਇਹਦੇ ਬਾਰੇ ਪਤਾ ਲਗਾਉਣਾ। ਔਰ ਜੱਜ ਸਾਹਿਬ ਨੇ ਜਿਹੜਾ ਹੈਗਾ ਸਿਰਫ 3 ਦਿਨ ਦਾ ਰਿਮਾਂਡ ਦਿੱਤਾ ਹੈਗਾ। ਹੁਣ 8 ਤਰੀਕ ਨੂੰ ਦੁਬਾਰਾ ਪੇਸ਼ ਕਰਨਾ। ਇਹ ਵਿਦਇਨ 24 ਆਵਰ ਪੇਸ਼ ਕਰਨਾ ਹੁੰਦਾ, ਪਰ ਇਹਨਾਂ ਨੇ ਜਿਹੜਾ ਹੈਗਾ 9:15 ਵਜੇ ਦੀ ਜਿਹੜੀ ਨੀਅਰ ਅਬਾਊਟ ਅਰੈਸਟ ਹੈਗੀ ਆ ਕੱਲ ਦੀ 4 ਤਰੀਕ ਦੀ, ਅੱਜ ਇਹ 4:15 ਵਜੇ ਪੇਸ਼ ਕਰ ਰਹੇ ਆ। ਔਰ ਇਹਦੀਆਂ ਅਸੀਂ ਜਿਮਨੀ ਜਿਹੜੀਆਂ ਸੀਜ਼ ਕਰਾਤੀਆਂ ਔਰ ਫਰਦਰ ਅਸੀਂ ਇਹਦੇ ਅਗੇਂਸਟ ਜਿਹੜੀ ਇਹ ਕਾਰਵਾਈ ਕਰਾਂਗੇ, ਕੰਪਲੇਂਟ ਫਾਈਲ ਕਰਾਂਗੇ। ਇਸ ਜਿਹੜੀਆਂ ਐਜ਼ ਪਰ ਲਾਅ ਜਿਹੜੇ ਅਗੇਂਸਟ ਹੈਗਾ ਜੀ। ਹਾਂਜੀ, ਉਹਨਾਂ ਦੇ ਬੇਟੇ ਜਦੋਂ ਐਡਵੋਕੇਟ ਜਗਜੀਤ ਸਿੰਘ ਬਾਜਵਾ ਤੇ ਐਡਵੋਕੇਟ ਬਲਜਿੰਦਰ ਸਿੰਘ ਬਾਜਵਾ ਜਿਹੜੇ ਉਹ ਦੋਨੇ ਐਡਵੋਕੇਟ ਹੈਗੇ, ਉਹਨਾਂ ਵੱਲੋਂ ਹੀ ਅਸੀਂ ਐਪਲੀਕੇਸ਼ਨ ਮੂਵ ਕੀਤੀ ਹੈ।
ਕੋਈ ਮੰਗ ਰੱਖੀ ਹੈ ਨਰਾਇਣ ਸਿੰਘ ਚੌੜਾ ਦੇ ਵੱਲੋਂ? ਕੋਈ ਮੰਗ ਰੱਖੀ ਗਈ ਹੈ?
ਨਰਾਇਣ ਸਿੰਘ ਚੌੜਾ ਵੱਲੋਂ ਤਾਂ ਇਹੀ ਮੰਗ ਕੋਈ ਉਹਨਾਂ ਵੱਲੋਂ ਤਾਂ ਅਜੇ ਕੋਈ ਫਿਲਹਾਲ ਮੰਗ ਨਹੀਂ ਰੱਖੀ ਗਈ। ਉਹਨਾਂ ਦੇ ਬੇਟਿਆਂ ਵੱਲੋਂ ਐਪਲੀਕੇਸ਼ਨ ਆਈ ਆ। ਨਰਾਇਣ ਸਿੰਘ ਚੌੜਾ ਵੱਲੋਂ ਅਜੇ ਕੋਈ ਜਿਹੜੀ ਆ ਕੋਈ ਉਹਨਾਂ ਵੱਲੋਂ ਕੋਈ ਮੰਗ ਨਹੀਂ ਰੱਖੀ ਗਈ ਉਹਨਾਂ ਨੇ।
ਗੁਰਸਿੱਖ ਹੋਣ ਕਰਕੇ?
ਹਾਂ, ਉਹ ਜਿਹੜਾ ਇੱਕ ਗੁਰਸਿੱਖ ਹੋਣ ਕਰਕੇ ਉਹਨਾਂ ਨੇ ਕਿਹਾ ਸੀ ਕਿ ਮੇਰਾ ਜਿੱਥੇ ਵੀ ਮੈਨੂੰ ਕਿਤੇ ਮੇਰੇ ਕੰਬਲ ਤੇ ਕਛਹਿਰਾ ਜਿਹੜਾ ਉਹ ਮੈਨੂੰ ਦਿੱਤਾ ਜਾਵੇ। ਹਾਂਜੀ।
ਤੇ ਕਿੰਨੇ ਦਿਨ ਦਾ ਪੁਲਿਸ ਵੱਲੋਂ ਰਿਮਾਂਡ ਮੰਗਿਆ ਗਿਆ?
ਪੁਲਿਸ 7 ਦਿਨ ਦਾ ਰਿਮਾਂਡ ਮੰਗਿਆ ਗਿਆ ਸੀਗਾ ਤੇ ਔਰ ਜਿਹੜਾ 3 ਦਿਨ ਦਾ ਰਿਮਾਂਡ ਜਿਹੜਾ ਦਿੱਤਾ।
ਤੁਸੀਂ ਉਹਨਾਂ ਦਾ ਵਿਰੋਧ
ਦੇਖੋ, ਪੁਲਿਸ ਨੇ